ਕੀ ਤੁਹਾਨੂੰ ਅੱਜ ਟਿੱਕਣਾ ਚਾਹੋਗੇ ਦੀ ਅੱਜ ਪੁੱਤਲਾ ਫੁਕਿਆ ਗਿਆ ਹੈ ਦੇਖੋ ਅੱਜ ਜੋ ਸਾਡੇ ਐਲੋਪੀ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਨੇ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਅਜੇ ਵੀ ਕਈ ਗ੍ਰੇਨੇਡ ਜਿਹੜੇ ਐਕਟਿਵ ਨੇ ਤੇ ਪੰਜਾਬ ਸਰਕਾਰ ਇਸ ਵੱਲ ਧਿਆਨ ਰਵੇ ਪਰ ਉਲਟਾ ਧਿਆਨ ਦੇਣ ਦੀ ਬਜਾਏ ਭਗਵੰਤ ਮਾਨ ਸਾਹਿਬ ਜੋ ਡਰਾਮੇ ਕਰਨ ਦੇ ਵਿੱਚ ਮਸ਼ਹੂਰ ਨੇ ਉਹਨਾਂ ਨੇ ਐਸਪੀ ਮੈਡਮ ਨੂੰ ਉਹਨਾਂ ਦੇ ਘਰ ਭੇਜਿਆ ਤੇ ਪੁੱਛ ਕੇ ਆਓ ਸੂਤਰ ਕਿਹੜੇ ਆ ਕਿ ਜੇ ਸੂਤਰ ਤੁਸੀਂ ਬਾਜਵਾ ਸਾਹਿਬ ਨੂੰ ਪੁੱਛਣੇ ਆ ਤੇ ਤੂੰ ਕੁਰਸੀ ਤੇ ਕੋ ਬੈਠਾ ਭਈ ਜੇ ਸੂਤਰ ਉਹਨਾਂ ਤੋਂ ਪੁੱਛਣੇ ਆ ਮੈਂ ਤੁਹਾਨੂੰ ਦੱਸਾਉਣਾ ਕਿ ਆ ਅਖਬਾਰ ਦੇ ਵਿੱਚ ਖਬਰ ਆ ਇਹ ਬੜਾ ਕਲੀਅਰਲੀ ਇਹਦੇ ਵਿੱਚ ਮੈਂਸ਼ਨ ਕੀਤਾ ਹੋਇਆ ਅਖਬਾਰ ਦੇ ਸਾਰੀ ਦੁਨੀਆ ਨੇ ਖਬਰ ਪੜ੍ਹੀ ਹੈ ਭਗਵੰਤ ਮਾਨ ਸਾਹਿਬ ਨੂੰ ਨਹੀਂ ਦੇਖੀ ਜਿਹਦੇ ਵਿੱਚ ਬੜੀ ਕਲੈਰਿਟੀ ਦੇ ਨਾਲ ਪੰਜਾਬ ਸਰਕਾਰ ਨੂੰ ਐਨਆਈਏ ਵੱਲੋਂ ਸਤਰਕ ਕੀਤਾ ਗਿਆ ਜਦੋਂ ਮਨੋਰੰਜਨ ਕਾਲੀਆ ਸਾਹਿਬ ਦੇ ਅਟੈਕ ਹੋਇਆ ਤੇ ਉਸ ਸਮੇਂ ਉਹਨਾਂ ਨੇ 48 ਦਿਨ ਪਹਿਲਾਂ ਇਸ ਗੱਲ ਤੇ ਸਤਰਕ ਕੀਤਾ ਸੀਗਾ ਕਿ ਕਿਸੇ ਵੀ ਹਿੰਦੂ ਨੇਤਾ ਦੇ ਉੱਤੇ ਅਟੈਕ ਹੋ ਸਕਦਾ ਤੇ ਕੀ ਗੱਲ ਜਿਹੜੇ ਸੂਤਰ ਉਹ ਦੱਸੇ ਉਦੋਂ ਫੜ ਲੈਂਦੇ ਅਟੈਕ ਨਾ ਆਉਣ ਦਿੰਦੇ ਉਸ ਦੇ ਉਸ ਸਮੇਂ ਵੀ ਅਟੈਕ ਹੋਇਆ ਫਿਰ ਇਹ ਤੁਸੀਂ ਅਖਬਾਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਜਦੋਂ ਪੜੋਗੇ ਇਹ ਇੱਕ ਬੜੀ ਕਲੈਰਿਟੀ ਦੇ ਨਾਲ ਲਿਖਿਆ ਆਇਆ ਕਿ ਤਕਰੀਬਨ ਪਾਕਿਸਤਾਨ ਤੋਂ 55 ਗ੍ਰੇਨੇਡ ਜਿਹੜੇ ਉਹ ਪੰਜਾਬ ਦੇ ਵਿੱਚ ਪਹੁੰਚੇ 16 ਜਿਹੜੇ ਚੱਲ ਚੁੱਕੇ ਆ ਉਹ ਸਾਰੀ ਦੁਨੀਆ ਨੂੰ ਪਤਾ ਇਹਨਾਂ ਨੂੰ ਵੀ ਪਤਾ ਥਾਣਿਆਂ ਤੇ ਚੱਲੇ ਆ ਲੋਕਾਂ ਦੇ ਘਰਾਂ 'ਚ ਚੱਲੇ ਆ ਔਰ 30 ਇਹਨਾਂ ਨੇ ਰਿਕਵਰ ਕਰ ਲਏ 46 ਹੋ ਗਏ ਤੇ 9 ਅਜੇ ਕਹਿੰਦੇ ਕਿ ਉਹ ਰਿਕਵਰ ਨਹੀਂ ਹੋ ਰਹੇ ਤੇ ਫਿਰ 46 ਤੇ 9 54 ਹੋ ਗਏ ਤੇ ਬਾਜਵਾ ਸਾਹਿਬ ਨੇ ਤੇ ਅਜੇ 50 ਕੀਆ ਦੇ ਹੈਗੇ 54 ਨੇ ਤੇ ਤੁਸੀਂ ਬਾਕੀ ਲੱਭ ਲੋ 4 ਜੇ ਬਾਜਵਾ ਸਾਹਿਬ ਦੀ ਗੱਲ ਦੀ ਤੁਹਾਨੂੰ ਤਕਲੀਫ ਲੱਗੀ ਆ ਤੇ ਜਿਹੜੇ ਬਾਕੀ 4 ਆ ਉਹ ਤੇ ਲੱਭ ਲੋ ਔਰ ਇਹ ਕੋਈ ਸਾਡੇ ਕਹਿਣ ਦੀ ਗੱਲ ਨਹੀਂ ਆ ਪ੍ਰਤਾਪ ਸਿੰਘ ਬਾਜਵਾ ਦੇ ਕਹਿਣ ਦੀ ਗੱਲ ਨਹੀਂ ਆ ਇਹ ਤੇ ਅਖਬਾਰਾਂ 'ਚ ਛਪਿਆ ਫਿਰ ਅਖਬਾਰਾਂ ਵਾਲਿਆਂ ਤੋਂ ਵੀ ਪਰਚਾ ਦੇ ਦਿਓ ਜਿਨ੍ਹਾਂ ਨੇ ਲਾਈਆਂ ਖਬਰਾਂ ਐਨਆਈਏ ਦਾ ਹਵਾਲਾ ਦੇ ਕੇ ਖਬਰ ਲੱਗੀ ਆ ਐਨਆਈ ਨੇ ਕਾਉਂਟਰ ਇੰਟੈਲੀਜੈਂਸ ਪੰਜਾਬ ਨੂੰ ਇਸ ਚੀਜ਼ ਦੇ ਬਾਰੇ ਸਤਰਕ ਕੀਤਾ ਔਰ ਸਾਰਾ ਕੁਝ ਉਹਨਾਂ ਦੇ ਧਿਆਨ 'ਚ ਲਿਆਂਦਾ ਕਿ ਜੇ ਪ੍ਰਤਾਪ ਸਿੰਘ ਬਾਜਵਾ ਨੇ ਉਹ ਗੱਲ ਰਿਪੀਟ ਕਰਦੀ ਆ ਤੇ ਢੇਡ ਚ ਪੀੜਤਾ ਕੀ ਆ ਸਰਕਾਰ ਤੇ ਕਿਉਂਕਿ ਗ੍ਰੇਨੇਡ ਦੇ ਅਟੈਕ ਥਾਣਿਆਂ ਤੇ ਹੋਏ ਨਹੀਂ ਗ੍ਰੇਨੇਡ ਦੇ ਅਟੈਕ ਲੋਕਾਂ ਦੇ ਘਰਾਂ ਤੇ ਹੋਏ ਨਹੀਂ ਮਤਲਬ ਕੋਈ ਵੀ ਬੰਦਾ ਮਹਫੂਜ਼ ਨਹੀਂ ਪੰਜਾਬ ਚ ਡਰਾਮਾ ਕਰਨਾ ਉਹ ਆ ਗਿਆ ਤੁਹਾਨੂੰ ਪਰ ਆਪਣੀ ਡਿਊਟੀ ਜ਼ਿੰਮੇਵਾਰੀ ਕਰਨੀ ਨਹੀਂ ਆਪਾਂ ਸਿੱਖਣੀ ਇਹ ਇਹ ਦੇਣ ਇਦਾਂ ਨਹੀਂ ਰਹਿੰਦੇ ਕਦੇ ਵੀ ਸ਼ਾਇਦ ਮੁੱਖ ਮੰਤਰੀ ਸਾਹਿਬ ਨੂੰ ਭੁਲੇਖਾ ਤੇ بڑے بڑے ਆਂ ਦਾ ਭੁਲੇਖਾ ਨਿਕਲੇ ਆ ਪਰ ਨਿਕਲੇ ਦਾ ਵੀ ਜਾਣਾ ਆ ਇਹ ਆਵੇਂ ਵਹਿਮ ਹੁੰਦਾ ਪਾਵਰ ਦੇ ਵਿੱਚ ਬੰਦੇ ਕਈ ਜਿਹੜੇ ਆ ਨਸ਼ੇ 'ਚ ਖਰਾਬ ਹੋ ਜਾਂਦੇ ਆ ਤੇ ਉਹ ਵਹਿਮ ਲੋਕ ਕੱਢਦੇ ਆ ਤੇ ਵਹਿਮ ਨਿਕਲ ਲੱਗ ਗਿਆ 1.5 ਸਾਲ ਪਹਿਲਾਂ ਹੀ ਇਹਨਾਂ ਦੇ ਮੰਤਰੀਆਂ ਨੂੰ ਇਹਨਾਂ ਦੇ ਐਮ.ਐਲ.ਏ ਨੂੰ ਘੇਰਿਆ ਜਾ ਰਿਹਾ ਤੇ ਤੁਸੀਂ ਇਹ ਹਿਸਾਬ ਲਾਓ ਕਿ ਹੋਰ 7-8 ਮਹੀਨਿਆਂ ਨੂੰ ਫਿਰ ਕਿਹੜੀ ਮਾਂ ਨੂੰ ਮਾਸੀ ਆਖਣਾ ਇਹਨਾਂ ਨੇ ਜਦੋਂ ਪੰਜਾਬ ਦੇ ਲੋਕਾਂ ਕੋਲ ਜਾਣਾ ਸੋ ਮੈਂ ਇਹ ਸਮਝਦਾ ਕਿ ਜਿਹੜਾ ਇਹ ਪਰਚਾ ਕੀਤਾ ਟੋਟਲੀ ਵੈਂਡਟ ਹੈ ਇਹ ਪਰਚੇ ਨਾਲ ਕੀ ਹੋਊਗਾ ਇਹ ਬੰਬ ਚੱਲ ਗਿਆ ਪ੍ਰਤਾਪ ਸਿੰਘ ਬਾਜਵੇ ਤੇ ਪਰਚਾ ਚੱਲ ਹੋ ਗਿਆ ਤੇ ਮੈਂ ਕਹਿੰਦਾ ਆ ਮੇਰੇ ਫਾਦਰ ਦੇ ਇਹਨਾਂ ਦੇ ਕਤਲ ਦਾ ਪਰਚਾ ਦੇ ਦਿੱਤਾ ਸੀ ਅਸੀਂ ਤਾਂ ਫਿਰ ਜਿੰਦੇ ਜਾਗਦੇ ਆ ਇਹ ਤੇ ਫਿਰ ਪਰਚੀ ਹੀ ਨਹੀਂ ਗਈ ਜੀ ਸੋ ਜਿੱਦਣ ਕਿਤੇ ਹੱਥ ਸਾਡੇ ਅਰਗਿਆਂ ਦਾ ਪੈ ਗਿਆ ਨਾ ਮੁੱਖ ਮੰਤਰੀ ਨੂੰ ਪੈਣਾ ਹੀ ਆ ਮੈਨੂੰ ਕਿਸੇ ਦਾ ਨਹੀਂ ਪਤਾ ਹਰ ਬੰਦੇ ਨੂੰ ਇਸ ਬੰਦੇ ਨੇ ਟਾਰਗੇਟ ਕੀਤਾ ਹਰ ਪਰਿਵਾਰ ਨੂੰ ਟਾਰਗੇਟ ਕੀਤਾ ਪਰ ਇਹ ਚੀਜ਼ਾਂ ਇਦਾਂ ਨਹੀਂ ਚੱਲਦੀਆਂ ਜਿੱਦਣ ਕਿਤੇ ਸੁਹਾਗੇ ਤੇ ਕੋਈ ਚੜ ਗਿਆ ਨਾ ਤੇ ਫਿਰ ਰਹਿ ਲੈ ਸੀ ਮਲਣੀ ਆ ਫੇ ਚੀਕਾ ਮਾਰਦੇ ਹੁੰਦੇ ਆ ਜਿਹੜੇ ਗਲਤ ਕੰਮ ਕਰਦੇ ਨੇ ਸੋ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਕਹਿੰਨਾ ਕਿ ਇਹ ਵੈਂਡੈਟਾ ਪੋਲਿਟਿਕਸ ਤੋਂ ਬਾਹਰ ਆਓ ਪੰਜਾਬ ਦੇ ਹਾਲਾਤਾਂ ਦੇ ਬਾਰੇ ਤੁਸੀਂ ਇਸ ਗੱਲ ਕਰੋ ਪੰਜਾਬ ਦੇ ਵਪਾਰੀ ਮਹਿਫੂਜ਼ ਨਹੀਂ ਕਿਸਾਨਾਂ ਨੂੰ ਤੁਸੀਂ ਸੱਦ ਕਿ ਉਹਨਾਂ ਦੀ ਪਿੱਠ 'ਚ ਛੁਰਾ ਮਾਰਿਆ ਕਿਸਾਨ ਤੁਹਾਡੇ ਆਂਟੀ ਵਪਾਰੀ ਤੁਹਾਡੇ ਆਂਟੀ ਔਰ ਲੋਕ ਜਿਹੜੇ ਉਹ ਸੁਰੱਖਿਤ ਨੇ ਪੰਜਾਬ ਦੇ ਉਹ ਤੁਹਾਡੇ ਆਂਟੀ ਫਿਰ ਕਿਹੜੀ ਹਵਾ ਦੇ ਵਿੱਚ ਤੁਰੇ ਫਿਰਦੇ ਹੋ ਤੁਸੀਂ ਉਹ ਇਸ ਕਰਕੇ ਅਸੀਂ ਇਸ ਗੱਲ ਦਾ ਅਜ ਵਿਰੋਧ ਕੀਤਾ ਕਿ ਇਹ ਜੋ ਵੈਂਡੇਟਾ ਪੋਲਿਟਿਕਸ ਕਰ ਰਿਹਾ ਇਹ ਗਲਤ ਕਰ ਰਿਹਾ ਔਰ ਇਹ ਸਮਾਂ ਇਹਨਾਂ ਦਾ ਥੋੜਾ ਰਹਿ ਗਿਆ ਜਿਹੜਾ ਰਹਿ ਗਿਆ ਇਹਨਾਂ ਦਾ ਸਾਲ ਜਾਂ 8 ਦਾ ਮਹੀਨੇ ਕੋਈ ਡਿਵੈਲਪਮੈਂਟ ਵੱਲ ਕੰਮ ਲਾ ਲੈਣਾ ਜੇ ਹੋਰ ਨਹੀਂ ਕੁਝ ਕਰ ਸਕਦੇ ਚਲੋ ਅੱਗੇ ਆ ਕੀ ਇਹਨੂੰ ਪੰਜਾਬੀ ਚ ਕੀ ਕਹਿੰਦੇ ਆ ਪਖਾਨੇ फ्लਸ਼ਾਂ ਲੈਟ੍ਰੀਨ ਉਹ ਜਿਹੇ ਰਿਪੇਅਰ ਪੂਰ ਕਰਾ ਕੇ ਤੇ ਕੋ ਉਹਦੇ ਉਦਘਾਟਨ ਹੋਰ ਕਰ ਲੈਣ ਚਾਹ ਰ ਪਹਿਲਾਂ ਉਹਦੇ ਉਦਘਾਟਨ ਸ਼ੁਰੂ ਕੀਤੇ ਜਦੋਂ ਬੀਜਤੀ ਹੋਈ ਉਦਘਾਟਨ ਬੰਦ ਕਰਤੇ ਮੈਂ ਤਾਂ ਸਭ ਕੋ ਲੋਕਾਂ ਨੂੰ ਪੰਜਾਬ ਜਾਨ ਨੂੰ ਇਹ ਕਹਾਂਗਾ ਕਿ ਭਾਈ ਸਾਹਿਬ ਜੇ ਪੰਜਾਬ ਨਾਲ ਪਿਆਰ ਪਾਉਣਾ ਘਰ ਚ ਵੀ ਫਲੈਸ਼ਰ ਠੀਕ ਕਰਾਏ ਤੇ ਡਿਗਟਨ ਮੁੱਖ ਮੰਤਰੀ ਸਾਹਿਬ ਦੇ ਤੇ ਇਹਨਾਂ ਦੇ ਐਮਐਸਆ ਦੇ ਨਾਮ ਲਾ ਕੇ ਕਰਾਓ ਤੇ ਫੇਰੇ ਬਹੁਤ ਖੁਸ਼ ਰਹਿਣਗੇ ਕਿਉਂਕਿ ਇਹੀ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਨਾ ਕੋਈ ਗਲਤ ਕਰੋ ਉਹਨੂੰ ਕੋ ਵਾ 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 ਕੀ ਕਮਾਲ ਕਰਤੀ ਆ ਤੂੰ ਇਸ ਕਰਕੇ ਖੁਸ਼ੀ ਉਹਦੇ ਚ ਮਹਿਸੂਸ ਕਰਦੇ ਆ ਇਹਨਾਂ ਕੋ ਪਖਾਨਿਆਂ ਦੇ ਉਦਘਾਟਨ ਕਰਾਓ ਕੋਈ ਨਵੀਂ ਕੋਈ ਮੈਨੂੰ ਦੱਸੋ ਅਸੀਂ ਮੁੱਖ ਮੰਤਰੀ ਸਾਹਿਬ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਆ ਜਿਹੜਾ ਬੀਟ ਆ ਕੇਐਮਡਬਲਯੂ ਦਾ ਪਲਾਟ ਲਾਇਆ ਕਿਤੇ ਸਾਨੂੰ ਵਿజిਟ ਹੀ ਕਰਾ ਦਿਓ ਕਿਤੇ ਅਸੀਂ ਵੀ ਰਲ ਮਿਲ ਕੇ ਗੱਡੀ ਗੱਡੀ ਲੱਲੀਏ ਤੁਹਾਡੇ ਪਲਾ ਕੋ ਜਿਹੜੇ ਮੋਟੇ ਕੰਮ ਕੀਤੇ ਕਿਤੇ ਸਾਨੂੰ ਵੀ ਲੈ ਜਾਓ ਕਮਾਲ ਹੋ ਗਈ ਆ ਮੁੱਖ ਮੰਤਰੀ ਸਾਹਿਬ ਕੰਮ ਤੁਸੀਂ ਥੇਲੇ ਦਾ ਨਹੀਂ ਕੀਤਾ ਪੰਜਾਬ ਲਈ ਜਿਹੜੇ ਪੈਸੇ ਪੁਰਾਣੇ ਪਏ ਸੀਗੇ ਕਾਂਗਰਸ ਵੇਲੇ ਦੇ ਉਹ ਤੁਸੀਂ ਖਰਚ ਕੇ ਡੰਗ ਟਪਾਇਆ ਥੋੜਾ ਬਹੁਤ ਜਿਹੜਾ 3 ਸਾਲ ਟਪਾਇਆ ਔਰ ਇੰਨੀ ਮਾੜੀ ਨੀਅਤ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਸਾਡੇ ਸਰਪੰਚ ਬਣੇ ਆ ਉਹਨਾਂ ਨੂੰ ਕੰਮ ਨਹੀਂ ਕਰਨ ਦੇਣ ਦੇ ਉਦਾਂ ਕਹਿੰਦੇ ਜੀ ਅਸੀਂ ਬੜੇ ਡੈਮੋਕਰੇਟਿਕ ਮਗਰ ਤੁਸੀਂ ਉਹਦਾਂ ਦੀ ਬੀ ਆਰ ਅੰਬੇਦਕਰ ਜੀ ਸਾਧੀ ਤੇ ਆਪਣੇ ਭਗਤ ਸਿੰਘ ਉਹਨਾਂ ਦੀ ਫੋਟੋ ਲਈ ਆ ਤੇ ਭਗਤ ਸਿੰਘ ਹੋਣਾ ਇਹ ਤੇ ਨਹੀਂ ਸੀ ਕਿਹਾ ਕਿ ਮੇਰੀ ਫੋਟੋ ਮਗਰ ਲਾ ਸੀ ਸਾਰੇ ਲੋਕ ਕਰੀਏ ਪੋਲਿਟਿਕਸ ਪੋਲਿਟਿਸ਼ੀਅਨਸ ਇਹ ਤੇ ਨਹੀਂ ਸੀ ਉਹਨਾਂ ਕਿਹਾ ਉਹਨਾਂ ਸ਼ੀਧੀਆਂ ਇਸ ਕਰਕੇ ਦਿੱਤੀਆਂ ਸੀ ਕਿ ਅਸੀਂ ਬੰਦੇ ਦੇ ਪੁੱਤਾਂ ਵਾਲੇ ਕੰਮ ਕਰੀਏ ਜੇ ਸਾਡੇ ਧਾਰਮਿਕ ਗ੍ਰੰਥਾ ਤੁਸੀਂ ਨੱਕ ਰਗੜ ਰਗੜ ਗੁਰਦੁਆਰੇ ਮੰਦਰ ਮਸਜਿਦ ਚਲੇ ਜਾਓ 20 ਵਾਰੀ ਚਲੇ ਜਾਓ ਸ਼ੇਰ 10 ਵਾਰੀ ਦਿਹਾੜੀ ਚ ਜਾਓ ਤੁਹਾਡੀ ਕੋਈ ਹਾਜ਼ਰੀ ਨਹੀਂ ਲੱਗਣੀ ਧਾਰਮਿਕ ਗ੍ਰੰਥ ਦੇ ਜਾ ਕੇ ਤੁਸੀਂ ਉਥੋਂ ਦੋ ਦੋ ਟੁੱਕਾ ਪੜ ਲਓ ਔਰ ਉਹਦੇ ਤੇ ਉਹਦੀ ਵਿਆਖਿਆ ਕਰੋ ਤੇ ਉਹਦੇ ਤੇ ਤੁਰਨਾ ਸਿੱਖੋ ਤਾਂ ਤੁਹਾਡੀ ਹਾਜ਼ਰੀ ਲੱਗਦੀ ਆ ਸੋ ਇਸ ਕਰਕੇ ਜਿਸ ਵੀ ਤੁਸੀਂ ਫੀਲਡ ਦੇ ਵਿੱਚੋਂ ਚਾਹੇ ਰਾਜਨੀਤੀ ਦੇ ਵਿੱਚੋਂ ਇਹ ਤੁਹਾਡਾ ਧਰਮ ਆ ਰਾਜਨੀਤੀ ਇਹ ਬੰਦੇ ਦੇ ਪੁੱਤਾਂ ਵਾਲੀ ਰਾਜਨੀਤੀ ਕਰੋ ਸਮੇਂ ਆਉਂਦੇ ਜਾਂਦੇ ਰਹਿੰਦੇ ਆ ਤੁਸੀਂ ਤੇ ਨਵੇਂ ਮੈਨੂੰ ਲੱਗਦਾ ਸਟੇਜ ਛੱਡ ਕੇ ਦੇ ਸਟੇਟ ਚਲਾਉਣ ਵਾਲੇ ਬੰਨੇ ਆਏ ਹੋ ਛੇਕਾ ਉਦੋਂ ਲੱਗਣਾ ਜਦੋਂ ਕਿਤੇ ਥੱਲੇ ਬਹਿਣਾ ਪਿਆ ਤੂੰ ਇਸ ਕਰਕੇ ਇਹ ਪਰਚੀਆਂ ਪੁਰਚੀਆਂ ਨਾਲ ਭਗਵੰਤ ਮਾਨ ਜੀ ਖੋਰ ਨਹੀਂ ਹੋਣਾ ਪਰਚੇ ਬੰਦਿਆਂ ਦੀ ਬਣੇ ਆ ਪਰ ਇਹ ਤੁਹਾਨੂੰ ਸ਼ੀਸ਼ਾ ਵਿਖਾਉਣ ਲਈ ਅੱਜ ਦਾ ਵਿਰੋਧ ਕੀਤਾ ਕਿ ਕੰਮ ਕਰੋ ਲੋਕਾਂ ਦੇ ਲੋਕ ਬਹੁਤ ਜਿਹੜੇ ਆ ਉਹ ਡਰੇ ਹੋਏ ਆ ਪੰਜਾਬ ਦੇ ਸਰ ਤੁਸੀਂ ਸੌਖਿਆ ਦੀ ਗੱਲ ਕੀਤੀ ਆ ਪਹਿਲਾਂ ਠਾਣਿਆਂ ਤੇ ਹਮਲੇ ਹੋਏ ਆ ਹੁਣ ਹਸਪਤਾਲਾਂ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋ ਰਹੀ ਆ ਕੱਲ ਗੁਰਦਾਸਪੁਰ ਤੇ ਵੀ ਹੋਈ ਆ ਪੰਜਾਬ ਦੇ ਹੋਰ ਹਸਪਤਾਲਾਂ ਵਿੱਚ ਵੀ ਹੋਈ ਆ ਡਾਕਟਰਾਂ ਨੇ ਜਿਹੜਾ ਆ ਆ ਹੜਤਾਲ ਤੇ ਜਿਹੜੇ ਜਾ ਰਹੇ ਆ ਕਿ ਸਾਨੂੰ ਅਸੀਂ ਅਨਸੁਰੱਖਿਅਤ ਮਹਿਸੂਸ ਕਰ ਰਹੇ ਆ ਸੁਰੱਖਿਆ ਪੱਖੋਂ ਲੈ ਕੇ ਦੇਖ ਦਿਓ ਮੈਨੂੰ ਇੱਕ ਗੱਲ ਦੱਸੋ ਕਿ ਹੜਤਾਲ ਤੇ ਕੌਣ ਨਹੀਂ ਜਾ ਰਿਹਾ ਇਹ ਕਹਿੰਦੇ ਸੀ ਸਾਡੇ ਵਾਰੀ ਧਰਨੇ ਨਹੀਂ ਲੱਗਣਗੇ ਜਿੰਨੇ ਧਰਨੇ ਇਹਨਾਂ ਦੀ ਸਰਕਾਰ ਚ ਲੱਗ ਰਹੇ ਆ ਚਾਹੇ ਟੀਚਰਾਂ ਦੇ ਕਹਿ ਲੋ ਚਾਹੇ ਕਿਸਾਨਾਂ ਦੇ ਕਹਿ ਲੋ ਚਾਹੇ ਵਪਾਰੀਆਂ ਦੇ ਕਹਿ ਲੋ ਸਭ ਤੋਂ ਵੱਧ ਧਰਨੇ ਵਾਲੀ ਇਹ ਸਰਕਾਰ ਬਣੀ ਹੈ ਔਰ ਦੂਜੀ ਗੱਲ ਜਿਹੜੀ ਤੁਸੀਂ ਕਿਹਾ ਕਿ ਥਾਣਿਆਂ ਤੇ ਅਟੈਕ ਹੋਇਆ ਦੇਖੋ ਥਾਣਿਆਂ ਦੇ ਉੱਤੇ ਉਹਨਾਂ ਨੇ ਕੰਧਾਂ ਉੱਚੀਆਂ ਕਰਾ ਕੇ ਤਾਰਾਂ ਲਾ ਦੀਆਂ ਫੈਂਸਿੰਗ ਕਰ ਰਹੇ ਆ ਆ ਪੁਲਿਸ ਲਾਈਨ ਦੇ ਸਾਹਮਣੇ ਖੜੇ ਆ ਕੰਧ ਉਹਨਾਂ ਦੀ ਥੋੜੀ ਜੀ ਮਾੜੀ ਸੀਗੀ ਨੀਵੀਂ ਸੀ ਉਹ ਸਾਰੀ ਢਾ ਕੇ ਸੜਕ ਬੰਦ ਕੀਤੇ ਉਹ ਵੀ ਉੱਚੀ ਕਰ ਰਹੇ ਆ ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਦੀ ਅਗਲੀ ਕੈਬਨਿਟ ਦੇ ਵਿੱਚ ਮੈਨੂੰ ਪਤਾ ਲੱਗਿਆ ਆ ਚੰਗਾ ਕੰਮ ਕਰਨ ਲੱਗੇ ਆ ਉਸ ਗੱਲ ਦੀ ਮੈਂ ਵਧਾਈ ਦਿੰਨਾ ਉਹ ਕੈਬਨਿਟ ਦੇ ਵਿੱਚ ਮਤਾ ਪਾਉਣ ਲੱਗੇ ਆ ਕਿ ਜਿਹੜੇ ਰੋਡ ਸਾਈਡ ਤੇ ਲੋਕਾਂ ਦੇ ਘਰ ਨੇ ਉਹਨਾਂ ਦੀਆਂ ਕੰਧਾਂ ਸਰਕਾਰ ਉੱਚੀਆਂ ਕਰਕੇ ਉਹਨਾਂ ਨੂੰ ਤਾਰਾਂ ਭਈਆ ਕਰੇਗੀ ਔਰ ਉਹ ਤਾਰਾਂ ਦੇ ਨਾਲ ਫੈਂਸਿੰਗ ਕਰਕੇ ਤੇ ਲੋਕਾਂ ਨੂੰ ਜਿਹੜੀ ਉਹ ਸੁਰੱਖਿਆ ਜਿਹੜੀ ਦਿੱਤੀ ਜਾਏਗੀ ਉਹ ਇਸ ਕਰਕੇ ਮੈਂ ਇਸ ਗੱਲ ਦੀ ਜੁਰ ਵਧਾਈ ਦਵਾਂਗਾ ਕਿ ਕੈਬਨਿਟ 'ਚ ਮਤਾ ਪਾਸ ਕਰਕੇ ਤੇ ਤੁਸੀਂ ਲੋਕਾਂ ਦੇ ਘਰਾਂ ਦੀ ਕੰਧਾਂ ਉੱਚੀ ਕਰਨ ਦੀ ਗ੍ਰਾਂਟ ਦਿਓ ਤੇ ਉਹਨਾਂ ਦੀ ਫੈਂਸਿੰਗ ਕਰਾਈ ਜੇ ਤਾਂ ਜੋ ਲੋਕ ਸੁਰੱਖਿਅਤ ਰਹਿ ਸਕਣ ਕਿਉਂਕਿ ਤੁਹਾਡੇ ਵੱਸ ਦੀ ਗੱਲ ਨਹੀਂ ਤੁਸੀਂ ਘੱਟੋ ਘੱਟ ਇੰਨਾ ਹੀ ਕੰਮ ਕਰ ਲੋ ਕਿਉਂਕਿ ਪੁਲਿਸ ਜਿਹੜੀ ਆ ਉਹ ਕਾਬਿਲ ਆ ਇਹੋ ਹੀ ਪੁਲਿਸ ਪਹਿਲੀ ਆ ਸਰਕਾਰਾਂ ਨਾਲ ਕੰਮ ਕਰਦੀ ਰਹੀ ਆ ਇਹੋ ਹੀ ਪੁਲਿਸ ਕਾਂਗਰਸ ਵੇਲੇ ਕੰਮ ਕਰਦੀ ਰਹੀ ਆ ਅੱਜ ਉਹੀ ਪੁਲਿਸ ਆ ਜਿਹੜੀ ਕੰਮ ਨਹੀਂ ਕਰ ਪਾਰੀ ਬਿਕੋਜ਼ ਕਿ ਸਾਡੇ ਕੋ ਇੱਕ ਚੰਗਾ ਐਡਮਿਨਿਸਟਰੇਟਰ ਨਹੀਂ ਹੈਗਾ ਉਹ ਐਡਮਿਨਿਸਟਰੇਟਰ ਦੀ ਜਿਹੜੀ ਡਿਊਟੀ ਆ ਉਹ ਸਵੇਰੇ 11 ਵਜੇ ਤੋਂ 5 ਵਜੇ ਦੀ ਆ ਤੇ ਟਾਈਮ ਪਾਰਟ ਟਾਈਮ ਡਿਊਟੀ ਐ ਸੀਐਮ ਸਾਹਿਬ ਦੀ ਉਸ ਤੋਂ ਬਾਅਦ ਉਹਨਾਂ ਦੇ ਆਪਣੇ ਨਿੱਜੀ ਰਿਝੇਵੇਂ ਵੱਜ ਜਾਂਦੇ ਨੇ ਸੋ ਇਸ ਕਰਕੇ ਪੰਜਾਬ ਇੱਕ ਚੰਗਾ ਮੁੱਖ ਮੰਤਰੀ ਲੱਭਦਾ ਹੋਡ ਐਡਮਿਨਿਸਟਰेटर ਲੱਭਦਾ ਜਿਹੜਾ 24 ਇੰਟੂ 7 ਅਵੇਲੇਬਲ ਹੋਵੇ ਔਰ ਲੋਕਾਂ ਦੀ ਪੀੜ ਉਹਨੂੰ ਹੋਵੇ ਸੋ ਇਸ ਕਰਕੇ ਇਹ ਕਿਸੇ ਦੇ ਅਸੀਂ ਵਿਰੋਧੀ ਇਹਨਾਂ ਨੂੰ ਇਹ ਲੱਗਦਾ ਉਹ ਵਿਰੋਧ ਕਰ ਰਹੇ ਆ ਯਾਰਸ ਕਿਹੜਾ ਬੰਦਾ ਬਾਹਰ ਖੜੀ ਕਰਕੇ ਕਹੇ ਕਿ ਮੈਂ ਮਫੀਜ਼ ਆ ਕੋ ਗੱਡੀ ਲੈਣ ਜਾਂਦਾ ਨਵੀਂ ਉਹਨੂੰ ਫੋਨ ਆ ਜਾਂਦਾ ਅੱਛਾ ਫੋਰਚੂਨਰ ਲਿਆਇਆ 10 ਲੱਖ ਰੁਪਏ ਫਰੋਤੀ ਦੇ ਤੁਹਾਨੂੰ ਇਹਨਾਂ ਨੂੰ ਦੇਖ ਨਹੀਂ ਰਿਹਾ ਤੁਸੀਂ ਇਸ ਕਰਕੇ ਇਹ ਬੰਦੇ ਦੇ ਪੁੱਤ ਬਣ ਜਾਣਗੇ ਚੰਗੇ ਰਹਿਣਗੇ ਨਹੀਂ ਤੇ ਦਿੱਲੀ ਜਿੱਤੇ ਪਾਠੀਆਂ ਨਹੀਂ ਪੰਜਾਬ ਚ ਗਿੱਲੀਆਂ ਪਾਠੀਆਂ ਵਜਣੀਆਂ